ਕੀ ਹਾਲ ਆ ਬਾਈ? ਸਵਾਗਤ ਆ ਬਈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਕਰਦੇ ਆ ਵੀ ਕਬੂਤਰਾਂ ਨੂੰ ਪਾਣੀ ਪੂਣੀ ਬਦਲਦੇ ਆ, ਮਗਜ ਪਾਉਂਦੇ ਆ। ਅੱਜ ਥੋੜ੍ਹਾ ਲੇਟ ਹੋ ਗਏ ਸੀਗੇ ਬਈ ਬਲੌਗ ਪਾਉਣ 'ਚ, ਕੰਮ ਜਿਹਾ ਚੱਲੀ ਜਾਂਦਾ ਘਰੇ। ਤੇ ਪਾਣੀ ਪੂਣੀ ਪਿਆ ਕੇ ਆਏ ਪਸ਼ੂਆਂ ਨੂੰ। ਤੇ ਆਪਾਂ ਹੁਣ ਕਰਦੇ ਆ ਸਟਾਰਟਿੰਗ ਬਲੌਗ ਦੀ, ਪਾਉਂਦੇ ਆ ਇਹਨੂੰ ਮਗਜ ਮੁਗਜ ਹੁਣ ਤੇ ਪਾਣੀ ਬਦਲਦੇ ਇਹਨਾਂ ਦਾ। ਨਾਲੇ ਕਬੂਤਰ ਛੱਡ ਦਈਏ ਵੀ ਵੱਡੇ ਆਪਾਂ, ਇਹਨੂੰ ਛੱਡ ਕੇ ਟਰੇ ਟਰੂ ਕੱਢ ਲਈਏ ਵਿੱਚੋਂ, ਪਾਣੀ ਵੀ ਚੱਕ ਦਈਏ, ਨਵਾਂ ਬਦਲ ਦਾਂਗੇ। ਇਹਨੂੰ ਛੱਡ ਦਈਏ ਆਪਾਂ, ਦਿਖਾਉਂਦੇ ਆ ਛੱਡ ਕੇ। ਆਹ ਬੈਠੇ ਵੀ ਬੱਚੇ, ਇਹਦੇ ਬੱਚੇ ਛੋਟੇ ਕੱਢੀ ਬੈਠੇ, ਛੱਡ ਦਿੰਦੇ ਇਹਨਾਂ ਨੂੰ ਬਾਹਰ ਆਪਾਂ, ਆ ਜਾਣਗੇ ਬਾਹਰ। ਦਿਖਾਉਂਦੇ ਤੁਹਾਨੂੰ ਚਲੋ ਮਗਜ ਮੁਗਜ ਪਾ ਕੇ, ਨਾਲੇ ਬੱਚੇ ਬੁੱਚੇ ਉਡਾਵਾਂਗੇ ਅੱਜ ਫੇਰ ਆਪਾਂ। ਰੱਖ ਦਈਏ ਮਗਜ ਹੁਣ ਆਪਾਂ ਕਬੂਤਰੀਆਂ ਨੂੰ, ਰੱਖ ਕੇ ਤੁਹਾਨੂੰ ਦਿਖਾਉਂਦੇ ਆਪਾਂ। ਹੁਣ ਇਹਨਾਂ ਨੂੰ ਬੁਲਾਉਣਾ ਸ਼ੁਰੂ ਕਰਾਂਗੇ ਵੀ ਇੱਕ ਦੋ ਦਿਨਾਂ ਤੱਕ ਹੀ। ਅੱਜ ਹਾਂ ਕਿਹੜਾ ਮਗਜ ਚੱਲਦੇ ਆ। ਹਾ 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 ਖੰਭ ਆਈ ਜਾਂਦੇ ਵੀ ਸਾਰਾ ਆ ਚੱਲੇ ਕਬੂਤਰ ਬਸ ਹੁਣ। ਹੋਰ ਪੰਦਰਾਂ ਕੁ ਦਿਨਾਂ ਤੱਕ ਜਮਾਂ ਸਾਰ ਹੋ ਜਾਣਗੇ, ਫਿਰ ਉਡਾਉਣ ਲੱਗਾਂਗੇ ਆਪਾਂ ਇੱਕ ਤਰੀਕ ਤੋਂ ਘਰੇ ਕਬੂਤਰ। ਕਬੂਤਰਾਂ ਰੱਖ ਦੇ ਤੂੰ ਬਾਈ, ਦਿਖਾਉਂਦੇ ਜਾਣਗੇ ਬਈ। ਹੁਣ ਤਾਂ ਮਗਜ ਹਾਂ ਕਰਤੀ ਫੇਰ ਵਿਹਲੀ। ਹੁਣ ਆਪਾਂ ਵੀ ਰੱਖਾਂਗੇ ਕਬੂਤਰਾਂ ਨੂੰ ਉਹਦੇ ਬਾਅਦ ਚ। ਅੱਗੇ ਬੈਠੇ ਵੀ ਆ ਵੇਖੋ। ਹੂੰ ਤੇ ਦਿਖਾਉਂਦੇ ਆ ਵੀ ਕਬੂਤਰਾਂ ਨੂੰ, ਦਿਖਾਉਂਦੇ ਆ ਕਬੂਤਰਾਂ ਨੂੰ ਆਪਾਂ, ਕਬੂਤਰਾਂ ਨੂੰ ਰੱਖਦੇ ਹੁਣ ਦਿਖਾਉਂਦੇ ਤੁਹਾਨੂੰ ਰੱਖ ਕੇ। ਹਾ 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 ਹੁਣ ਵੀ ਪਾਣੀ ਰੱਖਦੇ ਇਹਨਾਂ ਨੂੰ, ਇਹਦੇ ਬਾਅਦ ਚ ਆਪਾਂ ਦਿਖਾਉਂਦੇ ਤੁਹਾਨੂੰ। ਹੁਣ ਵੀ ਛੱਡਣ ਲੱਗਿਆ ਵੱਡੇ ਕਬੂਤਰ, ਛੱਡ ਕੇ ਦਿਖਾਉਂਦੇ ਤੁਹਾਨੂੰ। ਇਹਨਾਂ ਨੂੰ ਵੀ ਹੁਣ ਛੱਡ ਦਈਦਾ ਵੀ ਖੁੱਲੇ ਵੀ ਗਿੱਜ ਗਏ। ਦੋ ਆ ਬੈਠੇ ਵੀ ਬੱਚੇ। ਪਾਣੀ ਪੂਣੀ ਬਦਲਦੇ ਨਾਲੇ ਵੀ ਇਹਨਾਂ ਨੂੰ ਦਾਣੇ ਪਾਉਣੇ ਫੇਰ ਦਿਖਾਉਂਦੇ। ਉਹਦਾ ਪਾਣੀ ਹੋਣਾ ਬਦਲਤਾ ਇਹਨਾਂ ਦਾ, ਤੇ ਰੱਖਦੇ ਹੁਣ ਸਾਰੇ ਖੁੱਡਿਆਂ 'ਚ ਆਪਾਂ ਦਿਖਾਉਂਦੇ ਤੁਹਾਨੂੰ। ਪਹਿਲੇ ਨੰਬਰ ਤੇ ਆ ਖੁੱਡੇ 'ਚ ਰੱਖ ਦਿੰਦੇ ਆਪਾਂ ਕਬੂਤਰੀਆਂ ਨੂੰ। ਲਾ ਦਈਏ ਢੱਕਣ ਮਾੜਾ ਜਿਹਾ, ਦਿਖਾਉਂਦੇ ਤੁਹਾਨੂੰ। ਕਬੂਤਰੀ ਵੀ ਆਈ ਨਹੀਂ ਹੈ ਚੱਕੀ ਆਪਣੀ, ਕੱਲ੍ਹ ਉੱਡੀ ਸੀ, ਦਿਖੀ ਵੀ ਨਹੀਂ, ਪਤਾ ਨਹੀਂ ਕਿੱਧਰ ਬੈਠ ਬੂਠ ਗਈ, ਦੂਜੇ ਪਿੰਡ ਦੇ ਪਰਲੀ ਸਾਈਡ ਉੱਡ ਗਈ ਸੀ। ਵੇਹਨੇ ਆਉਂਦੀ ਕਿ ਨਹੀਂ ਅੱਜ। ਉਹ ਕੋਠੀਆਂ ਦੀ ਉੱਠ ਗਈ ਸੀ ਜਿਹੜੀ ਸਾਹਮਣੇ ਚਿੱਟੀ ਜਿਹੀ, ਉੱਥੇ ਤੱਕ ਹੀ ਉੱਠ ਗਈ ਸੀ। ਇਹ ਰਾਤ ਦਾ ਪਾਣੀ ਹੁਣ ਦਿਖਾਉਂਦੇ ਕਬੂਤਰਾਂ ਨੂੰ, ਰੱਖ ਦਿੰਦੇ ਇਹਨਾਂ ਨੂੰ ਵੀ, ਰੱਖ ਦਈਏ ਪਾਣੀ ਵੱਡੇ ਕਬੂਤਰਾਂ ਨੂੰ, ਪੀ ਲੈਣਗੇ। ਦਾਣੇ ਬਾਕੀ ਰਾਂ ਪਏ, ਇਹਨਾਂ ਨੂੰ ਹੋਰ ਪਾ ਦਾਂਗੇ ਖੁਰਾਕ, ਕਣਕ ਤੇ ਸਰੋਂ ਪਈ ਹੋਰ ਪਾ ਦਿੰਦੇ ਆ। ਉਹ ਬੈਠੇ ਬੱਚੇ ਵੀ। ਓਕੇ ਜੀ, ਬਾਅਦ ਚੋਂ ਕਰਦੇ ਹਾਂ ਕੰਟੀਨਿਊ ਆਪਾਂ ਬਲੌਗ। ਰੋਟੀ ਰਾਟੀ ਖਾ ਲਈਏ ਫਿਰ ਰੱਖ ਦਈਏ ਵੱਡੇ ਕਬੂਤਰਾਂ ਨੂੰ ਖੁਰਾਕ, ਖਾ ਲੈਣਗੇ ਦਾਣੇ। ਪਾਣੀ ਇਹਨਾਂ ਨੂੰ ਬਦਲਤਾ ਸੀਗਾ। ਹਾ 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 ਲੱਗ ਜਾਣਗੇ ਦਾਣੇ ਖਾਣ।
ਆਹ ਦੂਜਾ ਬੱਚਾ ਵੀ। ਆਹ ਵਾਲੇ ਕਬੂਤਰਾਂ ਨੂੰ ਆ ਦਈਏ ਵੀ ਖੁਰਾਕ ਬੱਚਿਆਂ ਨੂੰ। ਇੱਕ ਯਾਰ ਆਪਣਾ ਕਬੂਤਰ ਨਿਕਲ ਗਿਆ ਵੀ, ਵੱਡਾ ਕਬੂਤਰ ਨਿਕਲ ਗਿਆ ਅੱਜ। ਆਹ ਫਿਰਦਾ ਚਿੱਟਾ, ਬੱਚੇ ਕੱਢੇ ਤੇ ਨਿਕਲ ਗਿਆ ਖੁੱਡੇ 'ਚ, ਛਤਰੀ ਲਾ ਦਈਏ, ਬਹਿ ਜੂਗਾ ਥੱਲੋਂ। ਊਂ ਤਾਂ ਗਿੱਝਿਆ ਵੈਸੇ, ਬਾਹਲੇ ਟਾਈਮ ਬਾਅਦ ਉੱਡਿਆ ਤਾਂ ਹੀ ਐਂ ਫਿਰਦਾ ਵੇ। ਛਤਰੀ ਲਾ ਦਈਏ ਇਹਨੂੰ, ਇਹਨਾਂ ਨੂੰ ਪਾ ਦਈਏ ਪਹਿਲਾਂ ਖੁਰਾਕ, ਫੇਰ ਦਿਖਾਉਂਦੇ ਆ ਜੀ। ਛਤਰੀ ਲਾ ਕੇ ਬਿਠਾ ਦਈਏ ਇਹਨੂੰ, ਬਹਿ ਜੂਗਾ। ਬੱਚੇ ਕੱਢੇ ਉਹਦੇ ਆਤੀ ਬਈ ਛਤਰੀ, ਬੈਠ ਜੂ ਕਬੂਤਰਾਂ ਨੇ, ਛਤਰੀ ਲਾਤੀ ਫੇਰ। ਆਹ ਫਿਰਦਾ। ਹੁਣ ਵੀ ਆਪਾਂ ਖੇਤ ਆਏ ਆ ਗੇੜਾ ਕੱਢਣ, ਜੇ ਥੋੜਾ ਜਿਹਾ ਘਰੇ ਜਾਂਦੇ ਆ ਫਿਰ ਆਪਾਂ। ਬੱਚੇ ਵੀ ਉਡਾਏ ਆ ਦੋ ਆਪਣੇ, ਤੁਹਾਨੂੰ ਤੁਹਾਨੂੰ ਜਾ ਕੇ ਦਿਖਾਉਂਦੇ ਆ। ਤੇ ਨਵਾਂ ਜਿਹੜਾ ਕੱਲ ਬੱਚਾ ਗਿਆ ਸੀ ਉਹ ਵੀ ਉਡਾਇਆ ਅੱਜ। ਅੱਜ ਤਾਂ ਆ ਜਾਊਗਾ ਘਰੇ, ਕੱਲ ਨੂੰ ਬੈਠਣਾ ਸੀਗਾ। ਤੇ ਕਬੂਤਰੀ ਇੱਕ ਜਿਹੜੀ ਉਡਾਈ ਉਹ ਨਹੀਂ ਅਜੇ ਆਈ ਘਰੇ, ਜਾ ਕੇ ਤੁਹਾਨੂੰ ਮਿਲਦੇ ਦਿਖਾਉਂਦੇ ਆ ਆਪਾਂ। ਖੇਤ ਆਏ ਸੀ ਗੇੜਾ ਕੱਢਣ, ਆ ਵੀ ਚੈੱਕ ਕਰ ਲਓ ਖੇਤ। ਆ ਨਹਿਰ ਆ ਗਈ ਨਾਲ। ਅੱਜ ਕਬੂਤਰ ਨਹਾਉਣ ਲੱਗੇ ਆਪਾਂ, ਇਹ ਡਟੋਲ ਨਾਲ ਬਿਮਾਰੀ ਵਾਲੇ ਕਬੂਤਰ ਤਾਂ ਛੱਡਦੇ ਜਿਹੜੇ ਸਿੱਧੇ ਹੋ ਗਏ, ਨਵਾ ਕੇ ਦੂਜੇ ਕਬੂਤਰਾਂ ਛੱਡਦਾ ਏ। ਉੱਥੇ ਵਧੀਆ ਖੁਰਾਕ ਖਰੂਕ ਖਾਈ ਜਾਣਗੇ, ਫਿਰ ਉਡਾ ਲਾਂਗੇ ਉਹਨਾਂ ਨੂੰ। ਕੰਨ ਕੁੰਨ ਤਾਂ ਪੱਟੇ ਸੀਗੇ, ਨਵਾ ਕੇ ਤੁਹਾਨੂੰ ਦਿਖਾਉਂਦੇ ਆ ਵੀ। ਡਟੋਲ ਨਾਲ ਐਂ ਨਵਾਉਣੇ ਵੀ, ਨਵਾ ਕੇ ਦਿਖਾ ਕੇ ਸਾਰੇ ਨਵਾ ਕੇ ਤੁਹਾਨੂੰ ਦਿਖਾਉਂਦੇ ਆ। ਚੱਲ ਹੁਣ ਆਪਾਂ ਦੂਜਾ ਕਬੂਤਰ ਨਵਾਉਣ ਲੱਗੇ ਆ, ਉਹ ਵੀ ਦਿਖਾ ਦੇ। ਓਕੇ, ਬਾਅਦ ਚ ਦਿਖਾਉਂਦੇ ਵੀ ਸਾਰੇ। ਤੇ ਕੱਲ੍ਹ ਵਾਲੀ ਕਬੂਤਰੀ ਵੀ ਆ ਗਈ ਆ ਘਰੇ ਵੀ ਆਪਣੀ, ਬਹਿ ਗਈ ਘਰੇ, ਸਿੱਧੀ ਆ ਗਿਆ ਆਹ ਵਾਲੀ, ਇਹ ਵੀ ਗਿੱਝ ਗਈ ਹੁਣ। ਹੁਣ ਰਹਿ ਗਈ ਇੱਕ ਕਬੂਤਰੀ ਗਜਾਉਣ ਵਾਲੀਆਂ, ਦੋ ਵੀ ਗਜਾਵਾਂਗੇ, ਛੱਡਾਂਗੇ ਕਿਸੇ ਦਿਨ। ਹੁਣ ਆਹ ਕਬੂਤਰੀ ਰਹਿ ਗਈ ਗਜਾਉਣ ਵਾਲੀ ਵੀ, ਆਹ ਚਿੱਟੀਆਂ ਅੱਖਾਂ ਜਿਹੜੀ ਬੈਠੀ ਆ, ਬਾਕੀ ਤਾਂ ਸਾਰੇ ਗਿੱਝੇ ਹੋਏ ਆ। ਇਹ ਗਜਾਵਾਂਗੇ ਹੁਣ ਆਪਾਂ, ਦਿਖਾਵਾਂਗੇ ਤੁਹਾਨੂੰ ਜਦੋਂ ਗਜਾਈ ਉਡਾ ਕੇ। ਬੱਚੇ ਬਈ ਆਪਣੇ ਉੱਡੇ ਫਿਰਦੇ, ਉਹ ਵੀ ਤੁਹਾਨੂੰ ਦਿਖਾਉਂਦੇ ਜੇ ਅੱਗੇ ਤਾਂ ਫਿਰਦੇ ਵੀ ਬੱਚੇ ਉੱਡੇ। ਆਹ ਨਵਾਂ ਬੱਚਾ, ਇੱਕ ਕਬੂਤਰ, ਇੱਕ ਬੱਚਾ ਬਹਿ ਗਿਆ ਵੀ ਸਿੱਧਾ ਆ ਗਿਆ ਘਰੇ, ਇੱਕ ਫਿਰਦਾ ਉੱਡਿਆ ਹੁਣ, ਉਹ ਵੀ ਆਈ ਜਾਂਦਾ, ਤੁਹਾਨੂੰ ਦਿਖਾ ਦਿੰਨੇ ਆ। ਆਹ ਆ ਗਿਆ ਜੀ, ਕੱਲ੍ਹ ਵਾਲਾ ਇਹ ਗਿੱਝ ਗਿਆ। ਮੈਂ ਕਬੂਤਰ ਆਪਾਂ ਹੁਣ ਛੱਡਣ ਲੱਗੇ ਤਾਂ ਖੁੱਡੇ 'ਚ ਲਿਆ ਕੇ, ਜਿਹੜੇ ਸੈੱਟ ਹੋ ਚੱਲੇ, ਸਿੱਧੇ ਹੋ ਗਏ ਹੁਣ, ਇਹ ਤਾਂ ਵਾਲੇ ਕਬੂਤਰਾਂ ਐਡ ਕਰ ਦਿੰਦੇ ਇਹਨਾਂ ਨੂੰ। ਇੱਥੇ ਫਿਰ ਖੁਰਾਕ ਖਰੂਕ ਖਾਇਆ ਕਰਨਗੇ, ਤੁਹਾਨੂੰ ਛੱਡ ਕੇ ਦਿਖਾਉਂਦੇ ਆ। ਹੁਣ ਪਹਿਲਾ ਕਬੂਤਰ ਛੱਡਣ ਲੱਗੇ ਵੀ ਆਪਾਂ, ਮਾੜੇ ਮੋਟੇ ਨਾਲ ਰਹਿ ਗਏ ਬਸ, ਮਾੜੇ ਮੋਟੇ ਨੂੰ ਸਿੱਧੇ ਹੋ ਗਏ, ਦਿਖਾਉਂਦੇ ਤੁਹਾਨੂੰ। ਇੱਕ ਆਹ ਹੋ ਗਿਆ ਬਈ, ਤੇ ਇੱਕ ਇੱਕ ਬਈ ਆਹ ਹੋ ਗਿਆ, ਵੇਖਿਓ ਇਹ ਵੀ ਸਿੱਧਾ ਹੋ ਗਿਆ ਕਬੂਤਰ। ਇੱਕ ਇਹ ਹੋ ਗਿਆ, ਅੱਕ ਗਈ ਬਿਮਾਰੀ ਵੀ ਹੁਣ ਇਹਨਾਂ ਨੂੰ। ਤੇ ਇੱਕ ਆਹ ਹੋ ਗਿਆ ਵੀ ਡੱਬਾ, ਇਹ ਕਬੂਤਰ ਛੱਡਣ ਲੱਗੇ ਵੀ ਤਾਂ। ਇਹ ਹੋ ਗਿਆ ਇੱਕ, ਇੱਕ ਬਈ ਆ ਹੋ ਗਿਆ, ਸਿੱਧੇ ਹੋ ਗਏ ਬਈ ਇਹ ਸਾਰੇ ਕਬੂਤਰ। ਇਹ ਛੱਡੋ ਲੱਗੇ, ਛੱਡ ਕੇ ਦਿਖਾਉਂਦੇ ਬਾਕੀ ਸਾਰੇ ਹੁਣ ਤੁਹਾਨੂੰ। ਇਹ ਛੱਡ ਤੇ ਸਾਰੇ ਕਬੂਤਰਾਂ ਵੇਖ ਲਓ। ਆਹ ਕਬੂਤਰੀ ਇੱਕ ਇਹ ਵੀ ਛੱਡ ਦਈਏ ਕਬੂਤਰੀਆਂ ਚ ਨੂੰ, ਇਹ ਛੱਡ ਕੇ ਦਿਖਾਉਂਦੇ ਤੁਹਾਨੂੰ ਕਬੂਤਰੀ। ਇੱਕ ਇਹਨਾਂ ਵੇਖਾਂਗੇ, ਉੱਡਾਂ ਤਾਂ ਲੱਗ ਗਏ ਆ, ਵਧੀਆ ਚੱਲ ਪਏ ਤਾਂ ਗਰਮੀ 'ਚ ਫਿਰ ਛੱਡਾਂਗੇ। ਊਂ ਹੈ ਚੰਗੇ ਨਸਲ ਕਬੂਤਰ ਸਾਰੇ। ਇੱਕ ਇਹ ਵੀ ਛੱਡ ਦਿੰਦੇ ਇੱਕ ਆਪਾਂ, ਇੱਕ ਇਹ ਵਾਲੀ ਇਹ ਛੱਡ ਤੇ ਬਈ ਸਾਰੇ। ਦਿਖਾਉਂਦੇ ਬਾਅਦ ਚ ਹੁਣ ਦਾਣੇ ਦੂਣੇ ਪਾਉਂਦੇ ਬਈ, ਟਾਈਮ ਹੋ ਚੱਲਿਆ ਦਾਣਿਆਂ ਦਾ। ਪਾਉਣ ਲੱਗਿਆ ਆਪਾਂ ਦਾਣੇ ਕਬੂਤਰਾਂ ਨੂੰ, ਪਾ ਕੇ ਦਿਖਾਉਂਦੇ ਤੁਹਾਨੂੰ। ਲਾ ਲਗੇ ਕੁੰਡਾ ਆ ਉੱਤੇ, ਇਹ ਦਿਖਾਉਂਦੇ ਤੁਹਾਨੂੰ ਦਾਣੇ ਪਾ ਕੇ। ਆਹ ਪੈਣਾ ਸੀ ਬਈ। ਹੁਣ ਆਪਾਂ ਟਰੇਆਂ ਕੱਢ ਲਈਏ ਦਾਣਿਆਂ ਵਾਲੀਆਂ, ਦਾਣੇ ਖਾ ਲਏ ਕਬੂਤਰਾਂ ਨੇ, ਟਰੇਆਂ ਕੱਢ ਲਈਏ ਇਹਨਾਂ ਦੀਆਂ ਤੇ ਪਾਣੀ ਪੂਣੀ ਰੱਖਦੇ ਇਹਨਾਂ ਨੂੰ। ਅੱਜ ਲੀਵਰ ਵਾਲੀ ਦਵਾਈ ਪਾਉਣੀ ਆ ਵੀ ਤੁਹਾਨੂੰ ਪਾ ਕੇ ਦਿਖਾਉਂਦੇ ਆ ਕਿਵੇਂ ਕਿਵੇਂ ਪਾਉਣੀ ਆ। ਤੇ ਚੱਕ ਲਈ ਟਰੇਆਂ ਸਾਰੇ ਖੁੱਡੇ ਦੀਆਂ ਆਪਾਂ, ਕਬੂਤਰਾਂ ਵਾਲੇ ਦੇ ਵੀ ਕੱਢ ਦਈਏ। ਇਹਨਾਂ ਨੇ ਵੀ ਖਾ ਲਏ ਦਾਣੇ, ਚੱਕ ਲਏ ਟਰੇ। ਪਾਵਾਂਗੇ ਅੱਜ ਸਾਰਿਆਂ ਨੂੰ ਪਾਣੀ 'ਚ ਦਵਾਈ ਆਪਾਂ ਲੀਵਰ ਵਾਲੀ। ਅੱਜ ਹਫ਼ਤੇ 'ਚ ਇੱਕ ਦੋ ਵਾਰੀ ਪਾ ਦਈਦੀ ਆ। ਇਹਨਾਂ ਦੇ ਵੀ ਚੱਕ ਲਈ ਟਰੇ। ਹੁਣ ਵੱਡਿਆਂ ਨੂੰ ਰੱਖ ਦੇ ਬਈ ਦਾਣੇ। ਓਕੇ ਵੀ ਆਹ ਲੀਵਰ ਵਾਲੀ ਪਾਉਣ ਲੱਗੇ ਦਵਾਈ, ਇੱਕ ਇੱਕ ਢੱਕਣ ਇਹਦਾ ਪਾਉਣਾ ਜੇ ਬਾਵਨ ਦਾ ਤੇ ਇੱਕ ਇੱਕ ਬਰੋਟੋਨ ਦਾ ਪਾਉਣਾ ਇਹਨਾਂ ਨੂੰ। ਲੀਵਰ ਵਾਸਤੇ ਬਹੁਤ ਚੰਗੀ ਆ ਆਹ। ਤੇ ਤੁਹਾਨੂੰ ਦਿਖਾਉਂਦੇ ਬਰੋਟੋਨ ਵੀ ਪਾ ਕੇ, ਇਹ ਵੀ ਪਾ ਕੇ ਦਿਖਾਉਂਦੇ ਤੁਹਾਨੂੰ, ਇੱਕ ਮਿੰਟ ਦਿਖਾ ਦਿੰਦੇ ਤੁਹਾਨੂੰ, ਪਾ ਦਿੰਦੇ ਦੂਆ ਚ। ਇੱਕ ਢੱਕਣ ਇਹਦਾ ਪਾਉਣਾ ਵੀ ਆ ਬਈ। ਪਾਣੀ ਰੱਖ ਦਈਏ ਕਬੂਤਰਾਂ ਨੂੰ ਹੁਣ, ਪਹਿਲਾਂ ਕਬੂਤਰੀਆਂ ਨੂੰ ਰੱਖ ਦਈਏ ਤੇ ਉਦੋਂ ਬਾਅਦ ਰੱਖਾਂਗੇ ਆਪਾਂ ਕਬੂਤਰਾਂ ਨੂੰ। ਆਏ ਬੱਤੇ ਆਹ ਆਹ ਪਾਣੀ ਪੀ ਲੈਣਗੇ ਹੁਣ ਕਬੂਤਰੀਆਂ ਬਈ, ਫਿਰ ਬਾਅਦ ਕਬੂਤਰਾਂ ਨੂੰ ਰੱਖ ਦਾਂਗੇ। ਆਉਣਗੇ ਪੀ ਲੈਣਗੇ, ਵਧੀਆ ਪੀ ਲੈਂਦੇ ਪਾਣੀ ਕਬੂਤਰ ਇਹ ਦਵਾਈ ਵਾਲਾ। ਆਉਣਗੇ ਸਾਰੇ, ਤੁਹਾਨੂੰ ਦਿਖਾਉਂਦੇ ਉਦੋਂ। ਆਹ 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 ਵੇਖੋ ਵੀ ਵਧੀਆ ਪੀ ਜਾਂਦੇ ਹੂੰ। ਸਾਰੇ ਆ ਚੱਲੇ। ਤੇ ਹੁਣ ਕਬੂਤਰਾਂ ਨੂੰ ਰੱਖ ਦਿੰਦੇ, ਕਬੂਤਰਾਂ ਨੂੰ ਵੀ ਰੱਖ ਦਈਏ ਬਈ ਪਾਣੀ। ਆਹ ਆਹ ਵੀ ਆਹ ਕੱਲ੍ਹ ਦਾ ਆਪਣੇ ਪਿੰਡ ਕਬੂਤਰ ਫਿਰਦਾ, ਪਤਾ ਨਹੀਂ ਕਿਹਦਾ, ਲਾਲ ਰੰਗ ਲੱਗਾ ਬਗਲ 'ਚ। ਇਹ ਕੱਲ੍ਹ ਦਾ ਆਪਣੇ ਪਿੰਡ ਫਿਰਦਾ, ਪਤਾ ਨਹੀਂ ਕਿਹਦਾ। ਜਿਹਦਾ ਹੋਇਆ ਕਮੈਂਟ 'ਚ ਦੱਸ ਸਕਦਾ ਬਈ। ਹੁਣ ਕਰਦੇ ਵੀ ਆਪਾਂ ਵਲੌਗ ਦੀ ਐਂਡਿੰਗ, ਕੱਲ੍ਹ ਨੂੰ ਕਰਦੇ ਹਾਂ ਵਲੌਗ ਨਵਾਂ ਸ਼ੂਟ। ਲਾਈਕ ਕਮੈਂਟ ਬਈ ਜ਼ਰੂਰ ਕਰਿਓ। ਰਾਤ ਨੂੰ ਬਈ ਐਂਡਿੰਗ ਕਰਨ ਲੱਗੇ ਵਲੌਗ ਦੀ ਆਪਾਂ, ਦਸ ਵੱਜ ਕੇ ਸੋਲਾਂ ਮਿੰਟ ਹੋ ਗਏ, ਲੇਟ ਹੋ ਗਏ ਸੀਗੇ ਬਈ, ਤਾਂ ਕਰਕੇ ਕੱਲ੍ਹ ਨੂੰ ਕਰਦੇ ਹਾਂ ਵਲੌਗ ਸ਼ੂਟ ਆਪਾਂ।